ਅਸਰ ਵੱਡੀਆਂ ਮੁਸ਼ਕਲਾਂ ਜਿਹੜੀਆਂ ਦੱਸੀਆਂ ਨੇ, ਬੇਸ਼ੱਕ ਜਿਹੜਾ ਹੱਲ ਕਰਨ ਦਾ ਜਿਹੜਾ ਯਕੀਨ ਦਿਵਾਇਆ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਜਿਹੜੀਆਂ ਮੁਸ਼ਕਲਾਂ ਨੇ, ਜਿਹੜੀ ਓਵਰ ਚਾਰਜਿੰਗ ਜਿਹੜੀ ਕੀਤੀ ਜਾ ਰਹੀ ਹੈ, ਕਿੱਦਾਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਕਲੀਅਰ ਇਹ ਆ ਕਿ ਅਸੀਂ ਮੈਂ ਪਹਿਲਾਂ ਵੋਂਗ ਸਾਹਿਬ ਦਾ ਔਰ ਪੂਰੀ ਟੀਮ ਦਾ ਪਹਿਲਾਂ ਅਸੀਂ ਮੀਟਿੰਗ ਕੀਤੀ ਸੀ। ਮੀਟਿੰਗ ਕਰਨ ਤੋਂ ਬਾਅਦ ਮੁੜ ਕੇ ਅਸੀਂ ਐਮਐਲਏ ਸਾਹਿਬ ਕੋਲ ਗਏ ਸੀ। ਐਮਐਲਏ ਸਾਹਿਬ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਸੀ ਵੀ ਇਕੱਤੀ ਅਕਤੂਬਰ ਤੱਕ ਮਤਲਬ ਇਹ ਅੱਗੇ ਐਕਸਟੈਂਡ ਨਹੀਂ ਹੋਊਗੀ, ਲੇਕਿਨ ਇੰਟਰਨਲ ਇਨਫੋਰਮੇਸ਼ਨ ਤੁਹਾਡੇ ਕਹਿਣ ਮੁਤਾਬਕ ਕੋਈ ਇੱਦਾਂ ਇਨਫੋਰਮੇਸ਼ਨ ਮਿਲੀ ਸੀ ਕਿ ਪਹਿਲਾਂ ਇਹ ਕਨਫਰਮ ਕੀਤਾ ਜਾਏ। ਉਹ ਅੱਜ ਜਦੋਂ ਅਸੀਂ ਜਾ ਕੇ ਅੰਕੁਰ ਮਹਿੰਦਰਾ ਜੀ, ਕਿਉਂਕਿ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਨੇ ਉਹ ਦੋ ਦਿਨ ਲਈ ਛੁੱਟੀ ਤੇ ਨੇ, ਉਹ ਦਿੱਲੀ ਗਏ ਹੋਏ ਨੇ, ਔਰ ਅੱਜ ਅੰਕੁਰ ਮ- ਮਹਿੰਦਰੂ ਜੀ ਜੋ ਜ਼ੋਨਲ ਕਮਿਸ਼ਨਰ ਨੇ, ਉਹ ਡੀ ਜ਼ੋਨ ਦੇ ਇੰਚਾਰਜ ਵੀ ਨੇ, ਔਰ ਇਹ ਮਤਲਬ ਉਹਨਾਂ ਦੇ ਕੋਲ ਵੀ ਆ। ਇਨ- ਅ, ਉਸ ਐਂਗਲ ਨੂੰ ਸਾਰੀ ਐਸੋਸੀਏਸ਼ਨ ਨਾਲ ਸੀਗੀ। ਟੋਟਲੀ ਹਰ ਗੱਲ ਜਿਹੜੀ ਆ ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਵਾ ਪੁੱਛਿਆ ਵਾ, ਕਲੀਅਰ ਕੀਤਾ ਵਾ, ਜਿਹਦੇ ਚ ਉਹਨਾਂ ਨੇ ਕਲੀਅਰ ਕੱਟ ਹਦਾਇਤ ਵੀ ਕਹਿ ਲਓ ਮਾਨਯੋਗ ਐਮਐਲਏ ਸਾਹਿਬ ਨੇ ਕੀਤੀ ਹੈ, ਔਰ ਲੀਗਲ ਪ੍ਰੋਸੈਸ ਜਿਹੜੇ ਨੇ ਉਹ ਵੀ ਜਿਹੜੇ ਨੇ ਪੂਰੇ ਕਰ ਲਿੱਤੇ ਜਾਣਗੇ ਕਿ ਇਕੱਤੀ ਤਰੀਕ ਤੋਂ ਇੱਕ ਦਿਨ ਵੀ ਵੱਧ ਜਿਹੜਾ ਵਾ ਉਹ ਨਹੀਂ ਹੋਊਗਾ। ਉਸ ਤੋਂ ਪਹਿਲਾਂ ਦੋ ਅ, ਸਰਕਾਰੀ ਮੁਲਾਜ਼ਮ ਜਿਹੜੇ ਕਿ ਦਿਨ ਇੱਕ ਦਿਨ ਨੂੰ ਔਰ ਇੱਕ ਰਾਤ ਨੂੰ ਉਹ ਇੱਥੇ ਰਹਿਣਗੇ ਕਿ ਓਵਰ ਚਾਰਜ ਜਿਹੜਾ ਠੇਕੇਦਾਰ ਜਾਂ ਇਹਦੇ ਜਿਹੜੇ ਕਰਿੰਦੇ ਨੇ ਉਹ ਨਾ ਕਰਨ।
ਪਰ ਇਹ ਕਹਿੰਦੇ ਜੀ ਹਰ ਵਾਰੀ ਮਿੱਠੀ ਗੋਲੀ ਦਿੱਤੀ ਜਾਂਦੀ।
ਨਹੀਂ, ਮਿੱਠੀ ਗੋਲੀ ਨਹੀਂ ਹੈ, ਇਸ ਵਾਰੀ ਹੋਊਗੀ, ਕਿਉਂਕਿ ਮੈਂ ਅ, ਯਕੀਨ ਦਵਾਨਾ ਤੁਹਾਡੇ ਮਾਧਿਅਮ ਤੋਂ ਕਿ ਮੈਂ ਖੁਦ ਅੱਜ ਮੀਟਿੰਗ ਦੇ ਵਿੱਚ ਸੀਗਾ ਔਰ ਮੈਨੂੰ ਯਕੀਨ ਆ ਕਿ ਇਹ ਮਿੱਠੀ ਗੋਲੀ ਵਾਲਾ ਕੰਮ ਜਿਹੜਾ ਵਾ ਬਿਲਕੁਲ ਨਹੀਂ ਹੋਊਗਾ, ਕਿਉਂਕਿ ਮਾਣਯੋਗ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਮਾਨ ਸਾਹਿਬ, ਉਹਨਾਂ ਦੀ ਸੋਚ ਆ ਕਿ ਜਿਹੜਾ ਸਾਡਾ ਵਪਾਰੀ ਆ ਉਹ ਵਪਾਰੀ ਜਿਹੜਾ ਵਾ ਖੁਸ਼ਹਾਲ ਰਹਿਣਾ ਚਾਹੀਦਾ ਵਾ, ਕਿਉਂਕਿ ਉਹ ਵਪਾਰੀ ਖੁਸ਼ਹਾਲ ਆ ਤਾਂ ਉਹਦੇ ਨਾਲ ਕਈ ਪਰਿਵਾਰ ਜਿਹੜੇ ਨੇ ਉਹ ਪਲਦੇ ਨੇ, ਉਹਨਾਂ ਨੂੰ ਵੀ ਕੰਮ ਮਿਲਦਾ ਵਾ।
ਸਰ ਤੁਹਾਡੇ।
ਔਰ ਫੈਸਟੀਵਲ ਸੀਜ਼ਨ ਆਪਣਾ ਸ਼ੁਰੂ ਆ, ਇਸ ਗੱਲ ਦਾ ਵੀ ਸਾਨੂੰ ਪੂਰਾ ਯਕੀਨ ਆ ਕਿ ਜਿੰਨੇ ਸਾਡੇ ਵਪਾਰੀ ਆ ਕਿ ਇਹਨਾਂ ਦੀ ਸੈਟਿਸਫੈਕਸ਼ਨ ਲਈ ਅ, ਕੋਈ ਵੀ ਐਸਾ ਕੰਮ ਜਿਹੜਾ ਵਾ ਉਹ ਨਹੀਂ ਹੋ- ਹੋਣ ਦਿੱਤਾ ਜਾਊਗਾ ਜਿਹਦੇ ਨਾਲ ਮਤਲਬ ਸਾਡੇ ਵਪਾਰੀਆਂ ਨੂੰ ਠੇਸ ਜਿਹੜੀ ਆ ਉਹ ਪਹੁੰਚੇ।
ਤੇ ਜਿੱਦਾਂ ਇਹਨਾਂ ਦੀ ਕੰਪਲੇਂਟ ਹੈਗੀ ਕਿ ਜੀ ਮਿਸਬਿਹੇਵ ਵੀ ਕਰਦੇ ਨੇ ਇਨ ਬਿਟਵੀਨ, ਜੇ ਮਿਸਬਿਹੇਵ ਦੁਬਾਰਾ?
ਬਿਲਕੁਲ ਨਹੀਂ ਹੋਊਗਾ ਜੀ, ਇਹ ਤੁਹਾਨੂੰ ਮੈਂ ਯਕੀਨ ਦਿਵਾਉਣਾ ਵਾ ਕਿ ਦੋ ਜਿੱਥੇ ਆਲਰੇਡੀ ਡਿਸਾਈਡ ਹੋ ਗਿਆ, ਅੱਜ ਅੰਕੁਰ ਮਹਿੰਦਰਾ ਜੀ ਨੂੰ ਆਦੇਸ਼ ਦਿੱਤਾ ਗਿਆ ਵਾ ਐਮਐਲਏ ਸਾਹਿਬ ਵੱਲੋਂ ਕਿ ਦੋ ਜਿਹੜੇ ਮੁਲਾਜ਼ਮ ਜਿਹੜੇ ਨੇ ਉਹਨਾਂ ਦੇ ਨਾਲ ਫੋਰਸ ਵੀ ਲਾਈ ਜਾਊਗੀ। ਔਰ ਉਹਨੇ ਇਹ ਵੀ ਗੱਲ ਕਹੀ ਸੀ, ਮੈਂ ਸੀਪੀ ਸਾਹਿਬ ਨਾਲ ਵੀ ਗੱਲ ਕਰਾਂਗਾ, ਤੋ ਇਸ ਸੰਬੰਧੀ ਮੈਂ ਵੀ ਸੀਪੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਇਕੱਤੀ ਤਰੀਕ ਤੱਕ ਵੀ ਇਹ ਕਿਸੇ ਤਰ੍ਹਾਂ ਦੀ ਇੱਥੇ ਗੁੰਡਾਗਰਦੀ ਜਿਹੜੀ ਆ ਉਹ ਨਾ ਹੋਵੇ, ਔਰ ਉਸ ਤੋਂ ਬਾਅਦ ਤਾਂ ਹੰਡਰਡ ਪਰਸੈਂਟ ਹੈ ਕਿ ਬਿਲਕੁਲ ਕੰਟੀਨਿਊ ਜਿਹੜਾ ਅੱਗੇ ਨਹੀਂ ਹੋਣ ਦਿੱਤਾ ਜਾਊਗਾ।
ਦਾਨਵ ਸਾਹਿਬ, ਜਦੋਂ ਘੜਾ ਭਰ ਜਾਂਦਾ, ਜਿੱਦਾਂ ਹੁਣ ਇਹ ਕਹਿੰਦੇ ਵੀ ਐਂਡ ਹੋ ਗਿਆ, ਹੁਣ ਘੜਾ ਭਰਨ ਤੋਂ ਬਾਅਦ ਬੰਦਾ ਕਹਿੰਦਾ ਜੀ, ਇਹ ਕਹਿੰਦੇ ਪ੍ਰੋਟੈਸਟ ਕਰਨਾ ਸੀ ਤਾਂ ਸਾਰੇ ਜਿਹੜੇ ਨੁਮਾਇੰਦੇ ਇਕੱਠੇ ਮੈਂ ਇੱਕ ਮਿੰਟ ਵੀਰ।
ਅਸੀਂ ਜੀ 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 ਜੀ
ਜੇ ਜਿਸ ਤਰ੍ਹਾਂ ਹੁਣ ਬਾਕੀ ਮਾਰਕੀਟਾਂ ਦੇ ਵਿੱਚ ਵੀ ਓਵਰਚਾਰਜਿੰਗ ਕੀਤੀ ਜਾਂਦੀ ਹੈ, ਤੁਹਾਡੇ ਸਾਹਮਣੇ ਕਿਹਾ ਵੀ ਮੇਲਿਆਂ 'ਚ ਵੀ ਕੀਤੀ ਜਾ ਰਹੀ ਹੈ, ਕਿਉਂ ਪ੍ਰਸ਼ਾਸਨ ਮਤਲਬ ਕਿ ਜਾਂ ਅਧਿਕਾਰੀ ਜਿਹੜੇ ਨੇ ਕਿਉਂ ਨਹੀਂ ਜਿਹੜੇ ਜਾ ਰਹੇ ਜਾਂ ਕਿਉਂ ਕਾਰਵਾਈਆਂ ਨਹੀਂ ਹੋ ਰਹੀਆਂ, ਕਾਰਨ ਕੀ ਆ?
ਇਹਦੇ 'ਚ ਇਸ ਤਰ੍ਹਾਂ ਵੀ ਐਸੋਸੀਏਸ਼ਨ ਨੇ ਇਸ਼ੂ ਉਠਾਇਆ ਸੀ। ਇਸ ਇਸ਼ੂ ਤੇ ਪੂਰੀ ਤਰ੍ਹਾਂ ਇਮਾਨਦਾਰੀ ਦੇ ਨਾਲ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਗੋਗੀ ਜੀ ਉਹ ਜਵਾਬਦੇਹੀ ਨੇ, ਪਹਿਰੇਦਾਰ ਨੇ, ਨੰਬਰ ਇੱਕ। ਨੰਬਰ ਦੋ, ਜਿਹੜੀ ਓਵਰ ਚਾਰਜ ਦੀ ਜਿਹੜੀ ਦੂਜੇ ਪਾਸੇ ਵੀ ਆ ਗੱਲ ਆ, ਉਹਦੇ ਲਈ ਵੀ ਮੈਂ ਮੰਨ ਲਓ ਇਸ ਮਾਨੇ ਤੇ ਪਰਸੋਂ ਕਮਿਸ਼ਨਰ ਸਾਹਿਬ ਨੇ ਆ ਜਾਣਾ ਵਾ, ਉਹਨਾਂ ਨਾਲ ਗੱਲ ਵੀ ਕਰਾਂਗਾ ਔਰ ਮੈਂ ਬਾਕੀ ਐਮਐਲਏ ਸਾਹਿਬਾਨ ਨਾਲ ਵੀ ਇਸ ਸੰਬੰਧੀ ਚਰਚਾ ਕਰੂੰਗਾ ਕਿ ਸ਼ਹਿਰ ਦੇ ਅੰਦਰ ਚਾਹੇ ਮੇਲੇ ਆ ਤੇ ਚਾਹੇ ਹੋਰ ਸਟੈਂਡ ਨੇ, ਕਿਤੇ ਵੀ ਜੇ ਗੁੰਡਾਗਰਦੀ ਜਾਂ ਓਵਰ ਚਾਰਜ ਦੀ ਗੱਲ ਹੋਊਗੀ, ਅਸੀਂ ਉਸ ਨੂੰ ਬਿਲਕੁਲ ਬਰਦਾਸ਼ਤ ਜਿਹੜਾ ਵਾ ਸਾਡੀ ਸਰਕਾਰ ਜਿਹੜੀ ਆ ਉਸ ਨੂੰ ਬਿਲਕੁਲ ਬਰਦਾਸ਼ਤ ਜਿਹੜਾ ਨਹੀਂ ਕਰੂਗੀ।
ਲੇਕਿਨ ਅੱਜ ਹੁਣ ਤੁਸੀਂ ਸੰਤੁਸ਼ਟ ਹੋ ਜੋ ਗੋਗੀ ਸਾਹਿਬ ਨੇ ਕਿਹਾ, ਹੁਣ ਬਿਆਨ ਦਿੱਤਾ ਹੈ?
ਕਿੱਦਾਂ ਦੇਖਦੇ ਹੋ, ਕੀ ਤੁਹਾਨੂੰ ਲੱਗਦਾ ਕਿ ਯਕੀਨ ਮਤਲਬ ਤਸੱਲੀ ਦਿਲੋਂ ਮਿਲੀ ਕਿ ਨਹੀਂ ਮਿਲੀ?
ਦੇਖੋ ਜੀ, ਹੁਣ ਉਹ ਸਾਡੇ ਰਿਪਰੈਜ਼ੈਂਟੇਟਿਵ ਹੈਗੇ ਨੇ, ਉਹ ਸਾਡੇ ਐਮਐਲਏ ਸਾਹਿਬ ਹੈਗੇ ਨੇ। ਅਗਰ ਹੁਣ ਉਹਨਾਂ ਤੇ ਨਹੀਂ ਬਿਲੀਵ ਕਰਾਂਗੇ ਤਾਂ ਫਿਰ ਅਸੀਂ ਹੋਰ ਕਿਹਨਾਂ ਤੇ ਬਿਲੀਵ ਕਰ ਸਕਦੇ ਹਾਂ ਜੀ? ਹੁਣ ਉਹਨਾਂ ਨੇ ਅਗਰ ਆਸ਼ਵਾਸਨ ਦਿੱਤਾ ਹੈ ਤਾਂ ਸਾਨੂੰ ਤਾਂ ਬਿਲੀਵ ਕਰਨਾ ਹੀ ਪੈਣਾ, ਐਂਡ ਅਸੀਂ ਉਮੀਦ ਕਰਦੇ ਹਾਂ ਕਿ ਹਾਂ ਵੀ ਜੋ ਉਹਨਾਂ ਨੇ ਕਿਹਾ ਉਹ ਆਪਣੀ ਗੱਲਾਂ ਤੇ ਖਰੇ ਉਤਰਨਗੇ।
ਤੇ ਤੁਹਾਨੂੰ ਕਿਸ ਕਿਸ ਤਰ੍ਹਾਂ ਦੀ ਮੁਸ਼ਕਲਾਂ ਆਉਂਦੀਆਂ ਸੀ ਸਰ?
ਮੁਸ਼ਕਲਾਂ ਤੇ ਮੁਸ਼ਕਲਾਂ ਹੀ ਸੀਗੀਆਂ, ਤਾਂ ਹੀ ਤਾਂ ਅਸੀਂ ਜੀ ਰੋਸ ਪ੍ਰਗਟ ਕੀਤਾ ਹੈਗਾ। ਮਾਰਕੀਟ ਦੇ ਵਿੱਚ ਜਿਹੜੇ ਪਾਰਕਿੰਗ ਵਾਲੇ ਸੀਗੇ, ਓਵਰ ਚਾਰਜਿੰਗ ਤੋਂ ਇਲਾਵਾ ਮਿਸਬਿਹੇਵ ਕਰਨਾ ਉਹਨਾਂ ਨੇ ਲੋਕਾਂ ਨਾਲ ਸ਼ੁਰੂ ਕਰਤਾ। ਉਹ ਲੇਡੀਜ਼ ਦੇ ਨਾਲ ਬੜਾ ਮਿਸਬਿਹੇਵ ਕਰਨ ਲੱਗ ਪਏ ਸੀਗੇ। ਹੁਣ ਜਿਹੜਾ ਵੀ ਕਸਟਮਰ ਸਾਡੀ ਮਾਰਕੀਟ 'ਚ ਆਉਂਦਾ, ਕਲਾਇੰਟ ਜਿਹੜਾ ਸਾਡੀ ਮਾਰਕੀਟ 'ਚ ਆਉਂਦਾ ਹੈਗਾ, ਅਗਰ ਉਹਨੂੰ ਇੱਕ ਵੈਲਕਮਿੰਗ ਫੈਕਟਰ ਨਹੀਂ ਮਿਲੂਗਾ, ਇੱਕ ਗ੍ਰੇਸ ਹੀ ਨਹੀਂ ਮਿਲੂਗੀ, ਉਹ ਸਾਡੀ ਮਾਰਕੀਟ 'ਚ ਕੀ ਕਰਨ ਆਊਗਾ? ਉਹ ਕਹਿੰਦੇ ਬੇ- ਬੇਇੱਜ਼ਤੀ ਕਰਾਉਣ ਤਾਂ ਉਹਨੇ ਆਉਣਾ ਕੋਈ ਨਹੀਂ ਹੈਗਾ। ਆਫਟਰ ਜਿਹੜਾ ਵੀ ਆਉਂਦਾ ਉਹ ਉਹ ਆਪਣਾ ਇੰਜੋਏ ਕਰਨ ਆਇਆ, ਨਾ ਕਿ ਆਪਣੀ ਬੇਇੱਜ਼ਤੀ ਕਰਨ ਆਇਆ।
ਗੋਗੀ ਜੀ ਨੇ ਕਿਹਾ ਕਿ ਇਕੱਤੀ ਅਕਤੂਬਰ ਤੋਂ ਬਾਅਦ ਪੂਰਨ ਤੌਰ ਤੇ ਇਸ ਮਸਲੇ ਦਾ ਹੱਲ ਹੋਏਗਾ ਔਰ ਉਨੀ ਦੇਰ ਤੱਕ ਦੋ ਜਿਹੜੇ ਨਾਲ ਕਾਰਪੋਰੇਸ਼ਨ ਦੇ ਮੁਲਾਜ਼ਮ ਉਹ ਰਹਿਣਗੇ ਤਾਂ ਕਿ ਓਵਰ ਚਾਰਜਿੰਗ ਨਾ ਹੋਵੇ। ਤੁਸੀਂ ਸੈਟੀਸਫਾਈ ਹੋ ਉਸ ਫੈਸਲੇ ਤੋਂ?
ਨਹੀਂ, ਬਿਲਕੁਲ ਸਹੀ ਹੈ ਜੀ। ਅਗਰ ਤਾਂ ਉਹ ਓਵਰ ਚਾਰਜੇਸ ਨਹੀਂ ਕਰਦੇ ਹੈਗੇ, at least we are satisfied ਕਿ ਐਟਲੀਸਟ ਜਿਹੜਾ ਬੰਦਾ ਕਾਰਪੋਰੇਸ਼ਨ ਵੱਲੋਂ ਡਿਪਿਊਟ ਹੋਊਗਾ, ਉਹ ਐਟਲੀਸਟ ਚੈੱਕ ਤਾਂ ਰੱਖੂਗਾ ਨਾ ਕਿ ਹਾਂ ਵੀ ਓਵਰ ਚਾਰਜੇਸ ਨਹੀਂ ਹੁੰਦੇ। ਉਹ ਤੋਂ ਇਲਾਵਾ ਹਾਂ, ਜਿਵੇਂ ਇਹ ਜਿਹੜੇ ਸੋ ਕਾਲਡ ਕੰਟਰੈਕਟਰ ਦੇ ਬੰਦੇ ਹੈਗੇ ਨੇ, ਇਹ ਸ਼ਰਾਬਾਂ ਪੀ ਕੇ ਆ ਜਾਂਦੇ ਨੇ ਜਾਂ ਲੋਕਾਂ ਨਾਲ ਮਿਸਬਿਹੇਵ ਕਰਦੇ ਨੇ, ਐਟਲੀਸਟ ਉਹ ਚੀਜ਼ਾਂ ਤੇ ਤਾਂ ਰੋਕ ਲੱਗੂਗੀ, ਕਿਉਂਕਿ ਜਦ ਇੱਕ ਵਾਰੀ ਚੈੱਕ
ਬਟ ਇਹ ਸਿਰਫ ਇਕੱਤੀ ਅਕਤੂਬਰ ਤੱਕ ਹੀ ਨਹੀਂ ਹੋਊਗਾ।
ਪਾਰਕਿੰਗ ਦਾ ਇਸ਼ੂ ਚੱਲ ਰਿਹਾ, ਲਗਾਤਾਰ ਦੇਖਦੇ ਪਏ ਹਾਂ ਕਿ ਪਾਰਕਿੰਗ ਨੂੰ ਲੈ ਕੇ ਜਿਹੜਾ ਕਿ ਇਸ ਮਾਰਕੀਟ ਦੇ ਲੋਕ ਨੇ ਕਾਫੀ ਪਰੇਸ਼ਾਨ ਨੇ, ਕਿਉਂਕਿ ਜਿਹੜੀ ਅਵੈਧ ਪਰਚੀ ਲਈ ਜਾ ਰਹੀ ਹੈ ਉਹਨੂੰ ਲੈ ਕੇ।
ਇੱਦਾਂ ਹੈਗਾ, ਬਿਲਕੁਲ ਮੈਂ ਵੀ ਇਸ ਚੀਜ਼ ਦੇ ਨਾਲ ਇਹਨਾਂ ਦੇ ਨਾਲ ਖੜਾ। ਮੇਰਾ ਭਰਾ ਵੱਡਾ ਵਿਜੇ ਦਾਨਵ ਜੀ, ਅਸੀਂ ਇਕੱਠੇ ਹੀ ਆ।
ਅਸੀਂ ਇਕੱਠਿਆਂ ਨੇ ਬੈਠ ਕੇ ਅੱਜ ਮਸਲਾ ਦੋਨਾਂ ਭਰਾਵਾਂ ਨੇ ਹੱਲ ਕੀਤਾ ਕਿ ਇਹ ਜੋ ਵੀ ਇਹਨਾਂ ਨਾਲ ਓਵਰ ਚਾਰਜਿੰਗ ਵੱਧ ਹੋ ਰਹੀ ਹੈ ਜਾਂ ਘੱਟ ਹੋ ਰਹੀ ਹੈ, ਅਸੀਂ ਉਹਦੇ ਵਾਸਤੇ ਅੱਜ ਮਾਨਯੋਗ ਜੁਆਇੰਟ ਕਮਿਸ਼ਨਰ ਅੰਕੁਰ ਮਹਿੰਦਰੂ ਜੀ ਨੂੰ ਮਿਲੇ ਸੀ, ਕਿਉਂਕਿ ਕਮਿਸ਼ਨਰ ਸਾਹਿਬ ਅ, ਬੁੱਢੇ ਨਾਲੇ ਦੇ ਮੀਟਿੰਗ ਦੇ ਵਿੱਚ ਚੰਡੀ ਅ, ਦਿੱਲੀ ਗਏ ਹੋਏ ਨੇ, ਕੱਲ੍ਹ ਵੀ ਉੱਥੇ ਹੀ ਨੇ ਉਹ, ਤੇ ਉਹਨਾਂ ਨੂੰ ਉਹ ਸਾਰਾ ਆਪਣਾ ਦੇ ਕੇ ਗਏ ਨੇ ਚਾਰਜ ਵੀ ਕਿਸ ਤਰੀਕੇ ਨਾਲ ਤੁਸੀਂ ਇਹ ਜਿਹੜਾ ਪਾਰਕਿੰਗ ਦਾ ਮਸਲਾ ਤੁਸੀਂ ਹੱਲ ਕਰਨਾ। ਉਹਦੇ ਲਈ ਅਸੀਂ ਬੜੇ ਸੁਖਾਵੇਂ ਮਾਹੌਲ 'ਚ ਉੱਥੇ ਸਾਰੀ ਮੇਰੇ ਨਾਲ ਮਾਰਕੀਟ ਮੇਰੀ ਐਸੋਸੀਏਸ਼ਨ ਸਾਰੀ ਅਸੀਂ ਉੱਥੇ ਸਰਾਭਾ ਨਗਰ ਮਾਰਕੀਟ ਅਸੀਂ ਸਾਰੇ ਗਏ ਸੀਗੇ, ਔਰ ਜਿਹਦੇ ਵਿੱਚ ਬੌਂਗ ਸਾਹਿਬ, ਕਿਪਸੀ ਜੀ, ਸਤਿੰਦਰ ਭਾਜੀ, ਬਾਬਾ ਜੀ, ਅ, ਸੇਠੀ ਸਾਹਿਬ, ਹੋਰ ਸਾਰੇ ਅ, ਇਹਨਾਂ ਦੇ ਨਾਲ ਜਿੰਨੇ ਵੀ ਮੇਰੇ ਦੁਕਾਨਦਾਰ ਵੀਰ ਨੇ, ਜਿੱਥੇ ਕਿ ਬੈਠ ਕੇ ਬੜੇ ਸੁਖਾਵੇਂ ਮਾਹੌਲ 'ਚ ਗੱਲ ਹੋਈ ਆ। ਔਰ ਉਹਦੇ ਵਿੱਚ ਇੱਕ ਗੱਲ ਕਲੀਅਰ ਆ ਕਿ ਇਹ ਜਿਹੜੀ ਪਾਰਕਿੰਗ ਆ, ਪਹਿਲੀ ਗੱਲ ਜਿਹੜੀ ਇਹ ਪਾਰਕਿੰਗ ਆ, ਇਹਨੂੰ ਅਸੀਂ ਜਿਹੜੀ ਮਰਜ਼ੀ ਹੱਦ ਤੱਕ ਸਾਨੂੰ ਪੈ ਜਾਣਾ ਪੈ ਜਾਵੇ, ਅਸੀਂ ਸਰਾਭਾ ਨਗਰ ਮਾਰਕੀਟ ਨੂੰ ਪਾਰਕਿੰਗ ਤੋਂ ਬਿਲਕੁਲ ਐਗਜ਼ੈਂਪਸ਼ਨ ਦਵਾਵਾਂਗੇ। ਕਿਉਂਕਿ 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 ਦੇਖੋ, ਘੁਮਾਰ ਮੰਡੀ 'ਚ ਕੋਈ ਪਾਰਕਿੰਗ ਨਹੀਂ ਲੱਗਦੀ, ਸਰਾਭਾ ਨਗਰ 'ਚ, ਅ, ਆਪਣੇ ਮਾਡਲ ਟਾਊਨ 'ਚ ਕੋਈ ਪਾਰਕਿੰਗ ਨਹੀਂ ਲੱਗਦੀ, ਦੁਗਰੀ ਕੋਈ ਪਾਰਕਿੰਗ ਨਹੀਂ ਲੱਗਦੀ, ਚੌੜਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ, ਮੀਨਾ ਬਾਜ਼ਾਰ ਕੋਈ ਮਾਰਕੀਟ ਨਹੀਂ ਲੱਗਦੀ, ਸਰਾਫਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ। ਤੇ ਫਿਰ ਵੀਹ ਪੱਚੀ ਦੁਕਾਨਾਂ ਵਾਲਿਆਂ ਨੂੰ ਆਪਾਂ ਕਿਉਂ ਜ਼ਿਆਦਾ ਪ੍ਰੈਸ਼ਰ 'ਚ ਰੱਖਿਆ, ਜਿਹੜੀ ਕਿ ਇੱਕ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਦੇ ਉੱਤੇ ਸਮਰਪਿਤ ਇਹ ਮਾਰਕੀਟ ਬਣੀ ਹੋਈ ਹੈ, ਸਮਾਰਟ ਮਾਰਕੀਟ ਹੈ, ਜਿੱਥੇ ਕਿ ਸਾਡੇ ਸ਼ਹਿਰ ਦੇ ਮੰਨੀਆਂ ਪਰਮੰਨੀਆਂ ਹਸਤੀਆਂ ਇੱਥੇ ਆ ਕੇ, ਈਵਨ ਮੈਂ ਦੇਖਿਆ ਫਿਲਮੀ ਐਕਟਰ ਐਕਟਰਸ ਵੀ ਇੱਥੇ ਆ ਕੇ ਕਈ ਵਾਰ ਆਪਣੇ ਇੱਥੇ ਆ ਕੇ ਸ਼ਾਪਿੰਗ ਕਰਦੇ ਨੇ। ਮਤਲਬ ਇਹ ਇੱਕ ਐਸ ਸਾਡੇ ਮੇਰੇ ਹਲਕਾ ਪੱਛਮੀ ਦਾ ਦਿਲ ਹੈ ਸਰਾਭਾ ਨਗਰ ਮਾਰਕੀਟ, ਤੇ ਇਹਨਾਂ ਨੂੰ ਅਸੀਂ ਇਸ ਪਾਰਕਿੰਗ ਦੇ ਸ਼ਿਕੰਜੇ ਚੋਂ ਕਢਾਉਣਾ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਪਹਿਲਾਂ ਜਿਹੜਾ ਇੱਕ ਐਗਰੀਮੈਂਟ ਹੋਇਆ ਸੀਗਾ ਉਹ ਹੈਗਾ ਵੀ ਟੈਂਡਰ ਇਹਦੇ ਲਗਾਉਣ ਤੱਕ ਇਕੱਤੀ ਅਕਤੂਬਰ ਤੱਕ, ਉਹ ਕਮਿਸ਼ਨਰ ਸਾਹਿਬ ਨਾਲ ਗੱਲ ਕਰ ਲਈ ਆ। ਅਸੀਂ ਬਹੁਤ ਜਲਦੀ ਜਿਹੜਾ ਟੈਂਡਰ ਪ੍ਰਕਿਰਿਆ ਹੋਏਗੀ ਉਹਦੇ ਵਿੱਚੋਂ ਇਹਨੂੰ ਐਗਜ਼ੈਂਪਸ਼ਨ ਕਰਾਵਾਂਗੇ, ਇਹਨੂੰ ਛੁਟਕਾਰਾ ਦਵਾਵਾਂਗੇ ਸਰਾਭਾ ਨਗਰ ਮਾਰਕੀਟ ਨੂੰ। ਸੈਕਿੰਡ, ਉਹਦੇ ਨਾਲ ਨਾਲ ਜਿਹੜੀਆਂ ਬਾਕੀ ਮਾਰਕੀਟਾਂ ਦੇ ਵਿੱਚ ਵੀ ਕਿਤੇ ਸਾਨੂੰ ਲੱਗਿਆ ਵੀ ਸਾਨੂੰ ਕਿਤੇ ਐਗਜ਼ੈਂਪਟ ਕਰਾਉਣਾ ਪੈ ਰਿਹਾ ਜਾਂ ਕਿੱਥੇ ਕਿੱਥੇ ਆ, ਕਿਉਂਕਿ ਦੇਖੋ ਸਰਕਾਰ ਦੀ ਮਾਲੀਆ ਵੀ ਅਸੀਂ ਦੇਖਣੀ ਹੈ, ਜਿੱਥੋਂ ਅ, ਅਸੀਂ ਸੜਕਾਂ ਵੀ ਬਣਾਉਣੀਆਂ ਨੇ, ਲਾਈਟਾਂ ਵੀ ਲਾਉਣੀਆਂ ਨੇ, ਉਹਨਾਂ ਦਾ ਬਿੱਲ ਵੀ ਦੇਣਾ, ਸਾਫ਼ ਸਫਾਈ ਵੀ ਕਰਨੀ ਹੈ, ਸੀਵਰੇਜ ਦੀ ਵੀ ਸਾਫ਼ ਸਫਾਈ ਹਰ ਚੀਜ਼ ਦੀ ਹੁੰਦੀ ਹੈ, ਤੇ ਉਹਦੇ ਲਈ ਸਰਕਾਰ ਨੂੰ ਟੈਕਸ ਦੇਣਾ ਵੀ ਬਣਦਾ। ਪਰ ਅਸੀਂ ਇੱਥੇ ਕੋਈ ਵੀ ਕਿਸੇ ਤਰੀਕੇ ਦਾ ਮਾਫੀਆ ਨਹੀਂ ਪਨਪਣ ਦੇਵਾਂਗੇ ਕਿਸੇ ਤਰੀਕੇ ਦਾ ਵੀ। ਔਰ ਇਹਨੂੰ ਬੜੇ ਗ੍ਰੇਸਫੁਲ ਵੇ ਨਾਲ, ਇਹ ਤਾਂ ਅਸੀਂ ਸੋਚ ਹੀ ਲਿਆ ਕਿਉਂਕਿ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਤੇ ਸਮਰਪਿਤ ਮਾਰਕੀਟ ਆ, ਇਹਨੂੰ ਅਸੀਂ ਹਰ ਹਾਲਤ ਦੇ ਵਿੱਚ ਅਸੀਂ ਪਾਰਕਿੰਗ ਤੋਂ ਮੁਕਤ ਕਰਾਵਾਂਗੇ, ਕੋਈ ਚਾਰਜ ਨਹੀਂ ਲਿਆ ਜਾਊਗਾ। ਔਰ ਜਦੋਂ ਤੱਕ ਟੈਂਡਰ ਪ੍ਰਕਿਰਿਆ ਨਹੀਂ ਹੁੰਦੀ, ਇਕੱਤੀ ਇਕੱਤੀ ਅਕਤੂਬਰ ਇਹਨਾਂ ਨੂੰ ਲਾਸਟ ਮੈਂ ਦੁਕਾਨਦਾਰ ਵੀਰਾਂ ਨੂੰ ਦਿੱਤੀ ਹੈ ਕਿ ਇਕੱਤੀ ਅਕਤੂਬਰ ਤੱਕ ਨਾਲ ਉਨੀ ਦੇਰ ਜਿਵੇਂ ਕਹਿੰਦੇ ਓਵਰ ਚਾਰਜਿੰਗ ਹੁੰਦੀ, ਕੁਛ ਹੁੰਦਾ, ਕਾਰਪੋਰੇਸ਼ਨ ਦੇ ਦੋ ਅਫਸਰ ਮੁਲਾਜ਼ਮ ਇੱਥੇ ਬੈਠਿਆ ਕਰਨਗੇ ਅੱਠ ਅੱਠ ਘੰਟੇ ਦੀ ਡਿਊਟੀ ਤੇ, ਜਿਹੜੇ ਕਿ ਖੁਦ ਪਰਚੀ ਕੱਟਿਆ ਕਰਨਗੇ, ਚੈੱਕ ਕਰਿਆ ਕਰਨਗੇ, ਤਾਂ ਕਿ ਕਿਸੇ ਤੋਂ ਕੋਈ ਓਵਰ ਚਾਰਜਿੰਗ ਨਾ ਹੋਵੇ, ਤਾਂ ਕਿ ਇਹਨਾਂ ਨੂੰ ਉਹ ਰਿਲੀਫ ਜਿਹੜੀ ਓਵਰ ਚਾਰਜਿੰਗ ਵਾਲੀ ਹੈ, ਉਹ ਤਾਂ ਅੱਜ ਤੋਂ ਹੀ ਦਿੱਤੀ ਜਾ ਰਹੀ ਹੈਗੀ ਹੈ, ਠੀਕ ਹੈ। ਔਰ ਬਾਕੀ ਜਿਹੜਾ ਕੰਮ ਹੈਗਾ, ਉਹ ਅਸੀਂ ਇਕੱਤੀ ਅਕਤੂਬਰ ਦਾ ਸਾਰੀ ਸੰਗਤ ਨਾਲ ਵਾਅਦਾ ਕੀਤਾ, ਮੈਂ ਤੇ ਦਾਨਵ ਸਾਹਿਬ ਨੇ ਅਸੀਂ ਇਕੱਠੇ ਗਏ ਸੀਗੇ, ਤੇ ਉਹ ਅਸੀਂ ਪੂਰਾ ਕਰਾਂਗੇ। ਇਸ ਚੀਜ਼ ਦਾ ਮੈਂ ਅੱਜ ਸਾਰੇ ਸਾਹਮਣੇ, ਪੂਰੇ ਸਾਹਮਣੇ ਤੁਹਾਡੇ ਸੀ ਵਿਸ਼ਵਾਸ ਦਿਲਾ
ਉਹ ਤਾਂ ਕਹਿੰਦੇ ਐਕਸਟੈਂਸ਼ਨ ਦੇ ਦਿੱਤੀ ਗਈ ਆ ਜਿਹੜਾ ਠੇਕੇਦਾਰਾਂ ਨੂੰ।
ਯਾਰ, ਉਹ ਕਹਿੰਦੇ ਭਾਜੀ ਜਾਂ ਇਹ ਕਹਿੰਦੇ ਨਾ, ਛੱਡ ਦਈਏ। ਮਾਨ ਸਾਹਿਬ, ਅਸੀਂ ਟੋਲ ਪਲਾਜ਼ੇ ਸਰਕਾਰ ਸਾਡੀ ਯਾਰ ਫ੍ਰੀ ਕਰ ਰਹੀ ਆ ਇੱਥੇ ਤੇ, ਜਿੱਥੋਂ ਹਜ਼ਾਰਾਂ ਗੱਡੀਆਂ ਰੋਜ਼ ਲੰਘ ਰਹੀਆਂ ਨੇ, ਤੇ ਕੀ ਅਸੀਂ ਮਾਰਕੀਟ ਦੀ ਜਾਂ ਪਾਰਕਿੰਗ ਨਹੀਂ ਐਗਜ਼ੈਂਪਟ ਕਰ ਸਕਦੇ? ਕਿੱਡੀ ਕੁ ਵੱਡੀ ਗੱਲ ਹੈਗੀ ਆ ਸਿਰਫ ਇਹਨੂੰ।
ਕਿਉਂਕਿ ਇਸ ਤੋਂ ਪਹਿਲਾਂ ਵੀ ਕਹਿੰਦੇ ਤੁਹਾਡੇ ਨਾਲ ਐਸੋਸੀਏਸ਼ਨ ਦੇ ਜਿਹੜੇ ਦੁਕਾਨਦਾਰ ਨੇ, ਉਹ ਉਹਨਾਂ ਨੇ ਮੀਟਿੰਗ ਕੀਤੀ ਸੀ ਔਰ ਇੱਕ ਜਿਹੜਾ ਅ, ਤੁਹਾਡੇ ਕਹਿਣ ਤੇ ਰੇਟ ਨਿਰਧਾਰਿਤ ਹੋਇਆ ਸੀ, ਉਹਨੂੰ ਵੀ ਉਹ ਮੰਨ ਨਹੀਂ ਰਹੇ, ਉਹ ਆਪਣੀ ਮਰਜ਼ੀ ਦੇ ਨਾਲ ਰੇਟ ਲਗਾ ਰਹੇ ਨੇ।
ਸਰ, ਗੱਲ ਉਹੀ ਆ ਗਈ ਨਾ, ਬੇਸਿਕਲੀ ਇਹ ਐਗਰੀਮੈਂਟ ਜਿਹੜਾ ਹੋਇਆ ਨਾ, ਇਹਨੂੰ ਅਸੀਂ ਰਿਵੋਕ ਨਹੀਂ ਕਰ ਸਕਦੇ ਇੱਦਾਂ, ਉਹ ਐਜ਼ ਪਰ ਲਾਅ ਹੀ ਹੋਣਾ ਹੈਗਾ। ਉਹ ਅਸੀਂ ਕੁਝ ਗੱਲਾਂ ਅਸੀਂ ਇੱਥੇ ਨਹੀਂ ਕਲੀਅਰ ਕਰ ਸਕਦੇ, ਉਹ ਅਸੀਂ ਦਫ਼ਤਰ 'ਚ ਬੈਠ ਕੇ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਗੱਲਾਂ ਕਰ ਲਈਆਂ ਨੇ, ਉਹ ਇਹਨਾਂ ਨੂੰ ਉਸ ਚੀਜ਼ ਤੋਂ ਅਸੀਂ ਨਿਜਾਤ ਦਿਲਾ ਰਹੇ ਹਾਂ। ਸੈਕਿੰਡ, ਜਿਹੜੀ ਇੱਥੇ ਰੇਹੜੀ ਫੜੀ ਜਾਂ ਕੁਛ ਵੀ ਜਿਹਦੇ ਨਾਲ ਸਾਡੇ ਦੁਕਾਨਦਾਰ, ਕਿਉਂਕਿ ਇੱਥੇ ਦੇਖੋ ਨਾ, ਕਿਰਾਇਆ ਹੀ ਬੜਾ ਇਹਨਾਂ ਦਾ ਵਿਚਾਰਿਆਂ ਦਾ, ਬਿਜਲੀ ਦਾ ਬਿੱਲ, ਹੋਰ ਸਾਰਾ ਕੁਛ, ਤੇ ਜੇ ਮੂਹਰੇ ਰੇਹੜੀ ਫੜੀ ਲੱਗਦੀ ਆ, ਉਹ ਓਬਵੀਅਸਲੀ ਇਹਨਾਂ ਦੀ ਸੇਲ 'ਤੇ ਫਰਕ ਪੈਂਦਾ ਉਸ ਚੀਜ਼ ਦਾ।
ਨਹੀਂ, ਤੁਹਾਡੇ ਵੱਲੋਂ ਵੀ ਸਰ ਇਹਦੇ 'ਚ ਕਹਿੰਦੇ ਕੋਈ ਅ, ਕੀਤੀ ਗਈ ਸੀ, ਕੋਈ ਇੱਥੇ ਜਾਂਚ ਕਰਵਾਈ ਗਈ ਸੀ ਜਿਹਦੇ 'ਚ ਵੱਧ ਚਾਰਜ, ਓਵਰ ਚਾਰਜ ਕਰ।
ਹਾਂ ਬਿਲਕੁਲ, ਮੈਂ ਇਸ ਚੀਜ਼ ਨੂੰ ਮੰਨਦਾ ਵੀ ਓਵਰ ਚਾਰਜਿੰਗ ਹੋ ਰਹੀ ਹੈ ਇੱਥੇ, ਮੈਂ ਕੋਈ ਉਸ ਚੀਜ਼ ਤੋਂ ਕੋਈ ਗੁਰੇਜ਼ ਨਹੀਂ ਕਰ ਰਿਹਾ। ਹੁਣ ਅਸੀਂ ਇੱਕ ਅਲੱਗ ਤੋਂ ਵੈਂਡਿੰਗ ਜ਼ੋਨ ਵੀ ਕਿਸੇ ਹੋਰ ਪਾਸੇ ਬਣਾਵਾਂਗੇ, ਤਾਂ ਕਿ ਇੱਥੇ ਰੇਹੜੀ ਫੜੀ ਵੀ ਨਾ ਲੱਗੇ, ਤਾਂ ਕਿ ਦੁਕਾਨਦਾਰਾਂ ਨੂੰ ਪੂਰੀ ਇਹਨਾਂ ਦੇ ਜੋ ਇੱਥੋਂ ਦੀ ਸੇਲ ਆ ਉਹ ਪ੍ਰਫੁੱਲਤ ਹੋਵੇ, ਔਰ ਰੇਹੜੀ ਫੜੀ ਵਾਲਿਆਂ ਦਾ ਕਿਤੇ ਅਸੀਂ ਹੋਰ ਵੈਂਡਿੰਗ ਜ਼ੋਨ ਅੱਛੀ ਜਗ੍ਹਾ 'ਤੇ ਬਣਾ ਕੇ ਉੱਥੇ ਉਹਨਾਂ ਦਾ ਵੀ ਕਾਰੋਬਾਰ ਚਲਾਵਾਂਗੇ, ਤਾਂ ਕਿ ਉਹ ਕਾਰਪੋਰੇਸ਼ਨ ਨੂੰ ਉਹਨਾਂ ਤੋਂ ਵੀ ਮਾਲੀਆ ਆਵੇ।
ਸਰ, ਇਹ ਇਕੱਲਾ ਇੱਥੋਂ ਦਾ ਹੀ ਨਹੀਂ, ਅਗਰ ਗੱਲ ਕਰੀਏ ਇਹੀ ਮਾਫੀਆ ਨਹੀਂ ਹੈਗਾ, ਹੋਰ ਪਾਸੇ ਵੀ ਜਿੱਦਾਂ ਜਾਂਦਾ ਤੁਹਾਡੇ।
ਤੁਸੀਂ ਦੇਖਿਆ ਡੀਸੀ ਆਫਿਸ ਦੀ ਆਪਾਂ ਪਾਰਕਿੰਗ ਦੇ ਵਿੱਚ ਉਹਨਾਂ ਦੇ ਉੱਤੇ ਮਾਫੀ ਮਾਫੀਆ ਦੇ ਉੱਤੇ ਪਰਚਾ ਵੀ ਦਰਜ ਕਰਾਇਆ, ਠੀਕ ਆ, ਉਹ ਅੰਦਰ ਵੀ ਹੋਏ ਨੇ।
ਬਿਲਕੁਲ।
ਇੱਥੇ ਬੱਸ ਸਟੈਂਡ ਵਾਲੇ ਅੰਦਰ ਕਰਾਏ ਨੇ, ਬੱਸ ਸਟੈਂਡ ਸਟੇਸ਼ਨ ਹੋਇਆ ਸੀ, ਆਈ ਬਲੋਕ ਸੀਗਾ ਉੱਥੇ ਕਰਾਇਆ।
ਪਰ ਹੁਣ ਤਾਂ ਮੇਲੇ ਦੇ ਵਿੱਚ ਵੀ ਓਵਰ ਚਾਰਜਿੰਗ ਲੈਣ ਲੱਗੇ।
ਮਤਲਬ ਹੁਣ ਸਾਨੂੰ ਇਹ ਪਤਾ ਲੱਗਿਆ, ਕੋਈ ਗੱਲ ਨਹੀਂ, ਹੁਣ ਅਸੀਂ ਮੇਲੇ ਵਾਲਿਆਂ ਨੂੰ ਵੀ ਬੁਲਾ ਲੈਂਦੇ ਹਾਂ, ਪੁੱਛ ਲੈਂਦੇ ਹਾਂ ਉਹਨਾਂ ਨੂੰ। ਅਸੀਂ ਕਿਸੇ ਵੀ ਆਪਣੇ ਪਬਲਿਕ ਦਾ, ਕਿਉਂਕਿ ਲੋਕਾਂ ਨੇ ਸਾਨੂੰ ਬੜਾ ਵਿਸ਼ਵਾਸ ਮਤ ਦੇ ਕੇ ਵਿਧਾਨ ਸਭਾ 'ਚ ਭੇਜਿਆ ਸਾਨੂੰ ਲੋਕਾਂ ਨੂੰ, ਆਮ ਆਦਮੀ ਪਾਰਟੀ ਦੇ ਲੋਕਾਂ ਨੂੰ, ਔਰ ਸਾਡਾ ਫਰਜ਼ ਬਣਦਾ ਸੀ ਲੋਕਾਂ ਦੇ ਰਾਖੀ ਕਰੀਏ, ਲੋਕਾਂ ਦੇ ਹੱਕਾਂ ਦੀ ਰਾਖੀ ਰੱਖੀਏ, ਇਹਨਾਂ ਦੀ ਜੇਬ 'ਚ ਚੂਨਾ ਨਾ ਲੱਗੇ ਔਰ ਇਹਨਾਂ ਦੀਆਂ ਜੇਬਾਂ ਨੂੰ ਜਿੱਪ ਲਵਾ ਕੇ ਰੱਖੀਏ, ਇਹ ਸਾਡੀ ਸੋਚ ਹੈ।
ਇੱਕ ਹੋਰ ਚੀਜ਼, ਦੁਕਾਨਦਾਰ ਇਨਸਿਕਿਉਰ ਫੀਲ ਕਰ ਰਹੇ ਨੇ ਕਿ ਵਾਇਲੈਂਸ ਹੋਣ ਦਾ ਖਤਰਾ ਜਿਹੜਾ, ਕਹਿੰਦੇ ਵੀ ਜਦੋਂ ਅਸੀਂ ਉਹਨਾਂ ਨੂੰ ਰੋਕਦੇ ਹਾਂ ਤਾਂ ਉਹ ਸਾਡੇ ਨਾਲ ਲੜਨ ਦੀ ਗੱਲ ਕਰਦੇ ਆ।
ਸਰ, ਇਕੱਤੀ ਅਕਤੂਬਰ ਲਈ ਆ ਜੀ ਲਾਸਟ, ਬਾਕੀ ਕਿਸੇ ਦੀ ਤਾਕਤ ਨਹੀਂ, ਕਾਨੂੰਨ ਹੈ, ਅਸੀਂ ਹੈ, ਜੰਗਲ ਰਾਜ ਨਹੀਂ ਹੈ। ਇਹ ਸਾਡੇ ਸਰਕਾਰ ਦੇ ਕਮਾਊ ਪੁੱਤ ਬੈਠੇ ਆ ਸਾਰੇ, ਸਾਡੇ ਸ਼ਹਿਰ ਦੀ ਸ਼ਾਨ ਹੈ, ਸਾਡੇ ਸ਼ਹਿ ਸ਼ਹਿਰ ਨੂੰ ਇਹ ਸੁੰਦਰ ਬਣਾਉਂਦੇ ਨੇ। ਸਾਡੇ ਸ਼ਹਿਰ ਨੂੰ ਇੱਕ ਇਹਨਾਂ ਨੇ ਸਰਾਭਾ ਨਗਰ ਮਾਰਕੀਟ ਦਾ ਇਹਨਾਂ ਲੋਕਾਂ ਕਰਕੇ ਨਾਮ ਆ। ਇੱਕ ਮਿੰਟ ਵਾਸਤੇ, ਜੇ ਅੱਜ ਲੋਕ ਇੱਥੇ ਆਉਂਦੇ ਆ ਤਾਂ ਇਹਨਾਂ ਲੋਕਾਂ ਦੀਆਂ ਅੱਛੀਆਂ ਗੁੱਡ ਸਰਵਿਸਿਜ਼ ਵੇਖ ਕੇ ਆਉਂਦੇ ਆ ਨਾ। ਅੱਛੀ
ਕਨਫਰਮ ਹੈ ਇਕੱਤੀ ਅਕਤੂਬਰ ਤੱਕ ਇਹ ਜਿਹੜਾ
ਇਕੱਤੀ ਅਕਤੂਬਰ ਤੱਕ ਨਹੀਂ ਹੋਊਗਾ ਸਰ, ਮੈਂ ਖੁਦ ਜਾ ਕੇ ਬੈਰੀਕੇਡ ਪਰੇ ਕਰ ਦੂੰਗਾ।
ਫੈਸਟੀਵਲ ਤਾਂ ਆ ਗਏ।
ਫੈਸਟੀਵਲ ਤਾਂ ਖਤਮ ਹੋ
ਸਰ, ਉਸ ਤੋਂ ਪਹਿਲਾਂ ਪਹਿਲਾਂ ਕਿਹਾ, ਦੇਖੋ, ਜਿਹੜਾ ਵੀ ਪ੍ਰਕਿਰਿਆ ਉਹਨੂੰ ਵੀਹ ਪੱਚੀ ਦਿਨ ਦਾ ਟਾਈਮ ਹੈ।
ਸਰ, ਇਕੱਤੀ ਤੱਕ ਤੁਸੀਂ ਕਹਿ ਰਹੇ ਹੋ, ਮਤਲਬ ਉਦੋਂ ਤੱਕ ਓਵਰ ਚਾਰਜਿੰਗ ਚੱਲੂਗੀ ਫਿਰ?
Right. ਬਿਲਕੁਲ ਨਹੀਂ ਚੱਲੂਗੀ। ਦੋ ਬੰਦੇ ਲਾਤੇ ਸਰ।
ਸਰ, ਕੱਲ ਤੋਂ ਹੀ?
ਕੱਲ ਤੋਂ ਦੋ ਬੰਦੇ ਸਰਕਾਰੀ ਜਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਇੱਥੇ ਖੜਨਗੇ।